ਕਿੱਥੇ ਚੱਲੀ ਤੂੰ? ਪਾਰਲਰ ਤੇ ਮੈਂ ਭੇਜ, ਇੱਥੇ ਬਹਿ, ਚੱਲ ਬਹਿ ਇੱਥੇ, ਤੇਰਾ ਸਿਰ ਵਾਹ ਦੇਣੀ ਮੈਂ ਤੇਰਾ ਲੁੰਡੇ ਤੈਨੂੰ ਪਈ ਜਿਹੜੀ। ਚੱਲ ਇੱਧਰ ਆ, ਚੱਲ ਹੋ ਗਈ ਨਾ ਤਿਆਰ? ਚੱਲ ਮੈਂ ਵੀ ਹੋ ਚੱਲੀ ਤਿਆਰ, 5 ਮਿੰਟ 'ਚ ਮੈਂ ਸਿਰ ਤੇ ਵਾਹਿਆ ਹੀ ਆ। ਤੁਸੀਂ ਤਿਆਰ ਹੋ ਗਏ ਜੇ? ਹਾਂ, ਪੈਲਸ ਵਾਲੇ ਨੂੰ ਫੋਨ ਕੀਤਾ? ਹਲਵਾਈ ਪਹੁੰਚ ਗਏ ਆ? ਤੇ ਸਾਰਾ ਕੁਝ ਸਮਾਨ ਤਿਆਰ ਹੀ ਆ ਨਾ ਹੁਣ? ਤੇ ਹੁਣ ਤੁਸੀਂ ਤਿਆਰ ਹੋ ਕੇ ਫਟਾਫਟ ਚਲੋ, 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 ਚਲੋ। ਮੈਨੂੰ ਫੋਨ ਹੁਣੇ ਆਇਆ ਸੀ ਉਹਦਾ ਕਿਸੇ ਦਾ ਤੇ ਮੁੰਡੇ ਦਾ, ਤੇ ਉਹ ਕਹਿੰਦਾ ਪੀਠੀ ਨਹੀਂ ਪਹੁੰਚੀ ਅਜੇ। ਪਨੀਰ ਪਨੂਰ, ਆਹੋ। ਪਨੀਰ ਲੈ ਕੇ ਪਹੁੰਚੋ ਹੁਣੇ, ਛੇਤੀ ਕਰੋ, ਛੇਤੀ ਆ ਜਾ ਚਲੋ। ਆ ਜਾਓ, ਆ ਜਾਓ। ਉਹ ਫੁੱਫੜ ਆਪਣੇ ਨੂੰ ਦੇਤੀ ਜਿਵੇਂ? ਆ ਮੈਂ ਚੁੰਨੀ ਹੁਣ ਕਿਹੜੀ ਲਵਾਂ, ਚੱਲ ਲਾਲ ਹੀ ਲੈ ਲੈ। ਨੀ ਫੁੱਫੜ ਆਪਣੇ ਨੂੰ ਚਾਹ ਦੇਤੀ ਆ ਬੂੰਦੀ ਨਾਲ? ਮੱਠੀਆਂ ਵੀ ਰੱਖ ਦਿਓ ਮਾੜੀ ਜੀਆਂ ਨਾਲ, ਸ਼ੱਕਰਪਾਰੇ ਵੀ। ਇਹਨਾਂ ਬਾਰੇ ਗੱਲਾਂ ਨਾ ਕਰਨ ਸਾਨੂੰ, ਗੱਲਾਂ ਨਾ ਕਰਨ ਕਿ ਚਾਹ ਨਾਲ ਕੁਝ ਖਵਾਇਆ ਨਹੀਂ ਬੂੰਦੀ। ਪੈਲਸ 'ਚ ਮੁੰਡੇ ਦਾ ਫੋਨ ਆਇਆ ਸੀ ਮੈਨੂੰ, ਉਹ ਕਹਿੰਦਾ ਪਨੀਰ ਤੇ ਮਠਿਆਈ ਨਹੀਂ ਪਹੁੰਚੀ, ਬਾਅਦ 'ਚ ਤੁਸੀਂ ਕਹਿਣਾ ਵਾ ਕਿ ਲੇਟ ਹੋ ਗਏ ਆ। ਫੁੱਫੜ ਆਪਣੇ ਨੂੰ ਚਾਹ ਦਿੱਤੀ ਨਹੀਂ? ਉਹ ਥਾਲੀ 'ਚ ਬੂੰਦੀ ਤੇ ਉਹ ਪਾ ਦੇਣੀ ਸੀ ਮੱਠੀਆਂ ਮੁੱਠੀਆਂ ਨਾਲ। ਮੁੜ ਕੇ ਸਾਨੂੰ ਕੱਲ ਨੂੰ ਗੱਲਾਂ ਨਾ ਕਰੇ ਵੀ ਕਿ ਸਾਨੂੰ ਚਾਹ ਨਹੀਂ ਪੁੱਛੀ, ਉਹ ਨਹੀਂ ਪੁੱਛਿਆ। ਟਾਈਮ ਕਿੰਨਾ ਹੋਈ ਜਾਂਦਾ, ਹਲੇ ਇਹਨਾਂ ਦੀ ਚਾਹਾਂ ਨਹੀਂ ਮੁੱਕਦੀਆਂ ਘਰ ਚੋਂ। ਚੱਲ ਤੁਸੀਂ ਪੈਲਸ 'ਚ ਜਾ ਕੇ ਪੀ ਲਓ ਚਾਹਾਂ। ਇਹਨਾਂ ਨੇ ਕਦੀ ਫੁੱਫੜਾਂ ਨੇ ਕਦੀ ਹੋਣਾ ਹੀ ਨਹੀਂ ਸਿੱਧੀਆਂ ਕਿਤੇ, ਸਾਰੀ ਉਮਰ ਹੀ ਨਹੀਂ ਇਹਨਾਂ ਨੇ ਸਿੱਧਿਆ ਹੋਣਾ, ਗੱਲਾਂ ਕਰੀ ਜਾਣੀਆਂ ਇਹਨਾਂ ਨੇ, ਗੱਲਾਂ ਕਰੀ ਜਾਣੀਆਂ। ਨੀ ਤੇ ਪਿਓ ਆਪਣੇ ਨੂੰ ਪੱਗ ਦੇਤੀ ਉਹ? ਉਹ ਦੇ ਦੇਣੀ ਮੈਚਿੰਗ ਪੱਗ ਮੇਰੀ ਚੁੰਨੀ ਨਾਲ ਦੀ। ਗੁਲਾਬੀ ਰੰਗ ਦੀ ਦੇ ਦਿਓ, ਗੁਲਾਬੀ ਰੰਗ ਦੀ। ਮੇਰੇ ਪਰਾਂਦਾ ਵੀ ਨਹੀਂ ਪਾਇਆ, ਮੈਂ ਆਪੇ ਤਿਆਰ ਤੇ ਮੈਂ ਸ਼ਿਆਰ ਹੋ ਗਈ ਹਾਂ ਨਾ। ਆਪਣੇ ਤੁਹਾਡੇ ਹੰਗਾਰ ਸ਼ਿੰਗਾਰ ਨਹੀਂ ਮੁੱਕਦੇ ਕਿਤੇ। ਗੱਡੀ ਵਾਲੇ ਨੂੰ ਫੋਨ ਕੀਤਾ ਜੇ ਕਿ ਨਹੀਂ? ਆ ਜਿਹੜੇ ਮੈਂਬਰ ਘਰ ਦੇ ਰਹਿ ਗਏ ਤੇ ਇਹਨਾਂ ਨੂੰ ਕਿਸ ਤਰ੍ਹਾਂ ਪਹੁੰਚਾਉਣਾ ਉੱਥੇ ਪੈਲਸ 'ਚ ਪਹੁੰਚਣ ਵਾਲੀ ਕਿੱਥੇ, ਟਾਈਮ ਵੇਖ ਲਓ ਕਿੰਨਾ ਹੋ ਗਿਆ ਹੁਣ। ਗੱਡੀਆਂ ਵਾਲੇ ਨਹੀਂ ਪਹੁੰਚ ਸਕਦੇ। ਫੋਨ ਕਰਕੇ ਪੁੱਛੋ ਇੱਕ ਵਾਰੀ ਇਹਨਾਂ ਨੂੰ ਚੰਗੀ ਤਰ੍ਹਾਂ। ਪਤਾ ਨਹੀਂ ਮੇਰਾ ਪਰਸ ਹੀ ਪਤਾ ਨਹੀਂ ਕਿੱਥੇ ਗਵਾਤਾ, ਜਿਹਦੇ ਵਿੱਚ ਪਰਸ ਪੈਸੇ ਇੰਨੇ ਮੈਂ ਸੁੱਟੇ ਸੀ। ਜੇ ਮੈਨੂੰ ਨਾ ਲੱਭਾ, ਮੈਨੂੰ ਤੇਰੇ ਪਿਓ ਨੇ ਨਹੀਂ ਛੱਡਣਾ। ਉਹਨੇ ਕਹਿਣਾ ਗਵਾ ਹੀ ਨਾ ਮੁੰਦਰੀ ਛੱਲੇ ਜਿਹੜੇ ਪਵਾਏ। ਹਾਏ ਭਾਜੀ, ਤੁਸੀਂ ਕੀ, ਤੁਹਾਨੂੰ ਕੀ ਹੋਇਆ ਵਾ? ਉਹ ਭੈਣ ਜੀ ਤੇ ਤਿਆਰ, ਤੂੰ ਕਿਉਂ ਨਹੀਂ ਹੋਇਆ ਤਿਆਰ? ਲੈ ਪੱਗ ਤੇ ਪਾਉਣੀ ਛੱਡ ਪਰੇ, ਤੂੰ ਉੱਥੇ ਇਸ ਤਰ੍ਹਾਂ ਲਵੇਟ ਕੇ ਤੇ ਫੜ ਲੈ ਤੇ ਤੂੰ ਉੱਥੇ ਪੈਲਸ 'ਚ ਜਾ ਕੇ ਨਾ ਕੁੰਡੀ ਨਾਲ ਜਾ ਕੇ ਤੇ ਬੰਨ੍ਹ ਲਈ ਪੱਗ। ਲੇਟ ਹੋ ਗਏ ਅਸੀਂ, ਚੱਲ ਹੁਣ ਉੱਠ ਜਾ ਵੀ। ਨਾ ਕਹੀਂ ਮੈਨੂੰ ਰਹਿ ਗਿਆ ਤੇ ਮੈਨੂੰ ਘਰ ਛੱਡ ਗਏ ਆ। ਉਹ ਤੇਰੇ ਸਾਂਢੂ ਤੇ ਦੋਵੇਂ ਤਿਆਰ ਸ਼ਿਆਰ ਹੋ ਕੇ ਤੇ ਗੱਡੀਆਂ 'ਚ ਬਹਿ ਗਏ। ਤੂੰ ਇਸ ਤਰ੍ਹਾਂ ਹੀ ਤੁਰਿਆ ਫਿਰਦਾ, ਕੀ ਗੱਲ ਕੀ ਤੈਨੂੰ? ਲਾਉਣਾ ਪੈਗ ਪੁੱਗ ਲਾਉਣਾ, ਲਵਾਉਣੇ ਤੇਰਾ ਉੱਥੇ ਪੈਲਸ 'ਚ ਜਾ ਕੇ। ਤੂੰ ਇੱਧਰ ਆ, ਮੇਰਾ ਟਿੱਕਾ ਹੀ ਤੂੰ ਖਰਾਬ ਕਰੀ ਜਾਂਦਾ, ਨਾਲ ਤੇਰੇ ਇੱਧਰ ਵੇ ਪਏ ਕੋਈ। ਚੱਲ ਬਹਿ ਗੱਡੀ 'ਚ, ਤੈਨੂੰ ਦਾਰੂ ਦੀ ਬੋਤਲ ਲਿਆ ਦਿੰਦੇ ਆ। ਇਸ ਤੋਂ ਅੱਗੇ ਕੀ ਹੋਇਆ, ਉਹ ਤੁਹਾਨੂੰ ਅਗਲੇ ਪਾਰਟ 'ਚ ਮਿਲੂਗਾ। ਵੀਡੀਓ ਵਧੀਆ ਲੱਗੀ, ਲਾਈਕ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਤੇ ਫੋਲੋਵਰ ਤੁਸੀਂ ਜ਼ਰੂਰ ਕਰ ਦੇਣਾ। ਅੱਗੋਂ ਤੁਸੀਂ ਦੱਸਿਓ ਕਿ ਮੈਂ ਵਿਆਹ ਵਾਲੀ ਕਿੱਦਾਂ ਦੀ ਲੱਗਦੀ ਆ, ਮਾਂ ਮੁੰਡੇ ਦੀ। ਹੋਰ।